ਵੀ ਜਦੋਂ ਸਪੁਰਦੇ ਖਾਕ ਕੀਤਾ ਜਾ ਰਿਹਾ ਸੀ ਸਾਰੇ ਉੱਥੇ, ਉਦੋਂ Bhagwant Mann ਤੇ ਮਨਪ੍ਰੀਤ ਬਾਦਲ ਇੱਕ ਸੁਰ ਸੀਗੇ। ਉਹ ਕਹਿੰਦਾ ਵੀ ਜਦੋਂ ਅਸੀਂ ਵਾਪਸ ਆ ਰਹੇ ਸੀ, ਕਾਰ 'ਚ ਦੋਨੇ ਜਣੇ ਸੀਗੇ, ਮਨਪ੍ਰੀਤ ਬਾਦਲ ਕਾਰ ਚਲਾਉਂਦਾ ਸੀ, ਉਹਦੀ ਕਾਰ ਸੀ, Bhagwant Mann ਨਾਲ ਬੈਠੇ, ਤੇ ਉਹਦੇ ਟਰਨ ਟਰਨ ਹੋਈ ਮਨਪ੍ਰੀਤ ਬਾਦਲ ਦੀ ਜੇਬ 'ਚ ਫੋਨ 'ਚ, ਤੇ ਉਹਨੇ ਐਂ ਦੇਖ ਕੇ ਤੇ ਉਹ ਕਹਿੰਦਾ ਭਗਵੰਤ ਤੇਰਾ ਤੇਰਾ ਫੋਨ ਆਈ ਜਾਂਦਾ ਮੈਨੂੰ। ਕਹਿੰਦਾ ਮੈਂ ਕਿਹਾ ਫੜਾਇਓ ਫੜਾਇਓ ਮੈਨੂੰ। ਉਹ ਕਹਿੰਦਾ ਵੀ ਮੈਂ ਕਾਲਾ ਜੇਬ ਕਤਰਾ ਬੋਲਦਾ। ਤੇ ਉਹ ਕਹਿੰਦੀ ਉਹ ਮਾਨ ਸਾਹਿਬ ਤੁਸੀਂ ਤਾਂ ਬਹੁਤ ਵਧੀਆ ਬੰਦੇ ਹੋ, ਤੁਸੀਂ ਤਾਂ ਲੋਕਾਂ ਦੇ ਦੁੱਖਾਂ 'ਚ ਸਹਾਈ ਹੁੰਦੇ ਹੋ। ਪਾਉਣਾ ਸੀ ਹੱਥ ਤੁਹਾਡੇ ਨਾਲ ਦੇ ਦੀ ਜੇਬ 'ਚ ਪੈ ਗਿਆ ਤੁਹਾਡੇ, ਤੇ ਉਹ ਤੁਹਾਡਾ ਮੋਬਾਈਲ ਕੱਢ ਨਿਕਲ ਗਿਆ, ਉਹ ਮੇਰੇ ਕੋਲੇ ਆ। ਕੱਲ੍ਹ ਪਰਸੋਂ ਮੇਰਾ ਇੱਕ ਬੰਦੇ ਨੇ ਖਾਸ ਸੱਜਣ ਨੇ ਆਉਣਾ, ਮੈਂ ਨੰਬਰ ਦੇ ਦਿੰਦਾ, ਉਹ ਤੈਨੂੰ ਕਰ ਲੂਗਾ ਤੇ ਉਹਨੂੰ ਦੇ ਦੀ। ਕਹਿੰਦਾ ਮੈਂ ਖਾਸ ਸੱਜਣ ਮਿੱਤਰ ਨੂੰ ਭੇਜਤਾ, ਉਹ ਵੀ ਕਲਾਕਾਰ ਸੀ, ਉਹਦੇ ਨਾਲ ਅੱਛਾ ਜੀ ਤੁਸੀਂ ਵੀ, ਅੱਛਾ ਜੀ ਤੁਸੀਂ Bhagwant Mann ਦੇ ਸਾਥ ਫੋਟੋਆਂ ਖਿਚਾਈਆਂ ਸੱਜੇ ਖੱਬੇ, ਤੂੰ ਵੀ ਆ ਜਾਵੇ, ਤੂੰ ਵੀ ਆ ਜਾਵੇ, ਗਾਂਹ ਨੂੰ ਹੋ ਜਾਓ ਜੀ, ਜੱਫੀ ਪਾ ਲਈਏ ਜੀ। ਉਹ ਕਹਿੰਦਾ ਕਰਦਿਆਂ ਕਰਾਉਂਦਿਆਂ ਭਗਵੰਤ ਤੇਰਾ ਫੋਨ ਤਾਂ ਮੈਨੂੰ ਵਾਪਸ ਕਰਤਾ, ਸਾਲਿਆਂ ਨੇ ਮੇਰਾ ਕੱਢ ਲਿਆ।